ਬਿਲਕੁਲ ਵੱਡੀ ਹਲਚਲ ਹੋਈ ਹੈ। ਡਾਕਟਰ ਸੁੱਖੀ ਸਾਡੇ ਨਾਲ ਨੇ, ਗੱਲਬਾਤ ਕਰਨਾ। ਡਾਕਟਰ ਸਾਹਿਬ, ਪਹਿਲਾਂ ਤੁਸੀਂ ਆਏ, ਹੁਣ ਹੋਰ ਪਾਰਟੀਆਂ ਦੇ ਲੀਡਰਾਂ ਦੀ ਵੀ ਨਾਲ ਨਾਲ Joining ਕਰਾਉਣ ਦਾ ਸਿਲਸਿਲਾ ਤੁਸੀਂ ਸ਼ੁਰੂ ਕਰਤਾ।
ਮੈਂ ਸਮਝਦਾ ਕਿ ਮੇਰੇ ਜੁਆਇਨ ਕਰਨੇ ਨਾਲ ਜਾਂ ਅੱਜ ਡਾਕਟਰ Jasvir Garhi ਨੇ ਗੁਰਲਾਲ ਸੈਲਾ ਜੀ ਔਰ ਜਸ ਡਾਕਟਰ ਜਸਪ੍ਰੀਤ ਨੂੰ ਜੁਆਇਨ ਕੀਤਾ, ਉਹਦਾ ਵੱਡਾ ਕਾਰਨ ਹੈ ਕਿ ਜਿਹੜੀ
ਸੜਕ ਸੁਰੱਖਿਆ ਫੋਰਸ punjab ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ, ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ punjab ਬਣ ਰਿਹਾ ਹੈ ਰੰਗਲਾ punjab.
ਆਮ ਆਦਮੀ ਪਾਰਟੀ ਦੀਆਂ ਨੀਤੀਆਂ ਆ, ਮੈਨੂੰ ਲੱਗਦਾ ਉਹ ਸਾਰਿਆਂ ਨੂੰ ਪ੍ਰਭਾਵਿਤ ਕਰਦੀਆਂ ਔਰ ਆਉਣ ਵਾਲੇ ਸਮੇਂ 'ਚ ਵੀ ਮੈਨੂੰ ਲੱਗਦਾ ਦਸ ਪੰਦਰਾਂ ਦਿਨ ਦੇ ਵਿੱਚ ਹੋਰ ਵੀ ਲੀਡਰ ਜਿਹੜੇ ਆ ਉਹ ਮੈਨੂੰ ਲੱਗਦਾ ਜੁਆਇਨ ਕਰਨਗੇ।
ਹੋਰ ਵੀ ਜੁਆਇਨ ਕਰਨਗੇ। ਕਿ ਕਿੰਨਾ ਕੁ ਵੱਡਾ ਝਟਕਾ ਹੋਊਗਾ, ਕਿਸ ਲੈਵਲ ਦੇ ਲੀਡਰ ਨੇ?
ਵੱਡੇ ਲੀਡਰ, ਸਾਰੇ ਵੱਡੇ ਲੀਡਰ ਜੁਆਇਨ ਕਰਨਗੇ।
ਬਟ ਸਾਰੇ ਵੱਡੇ ਲੀਡਰ ਐਮਐਲਏ ਆ ਰਹੇ ਆ ਕਿ ਕੋਈ ਸਿਟਿੰਗ?
ਇਹ ਦੇਖੋ ਸਮਾਂ ਦੱਸੇਗਾ, ਪਰ ਇਹ ਆ ਵੀ ਸਾਰੇ ਮੈਂ ਇਹ ਮਹਿਸੂਸ ਕਰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਸ ਤਰ੍ਹਾਂ punjab ਦੇ ਵਿੱਚ ਸਰਕਾਰ ਚਲਾ ਰਹੇ ਆ, ਜਿਸ ਤਰ੍ਹਾਂ ਦੀ ਡਾਇਰੈਕਸ਼ਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਨੂੰ ਦੇ ਰਹੇ ਆ, ਉਹਦੇ ਨਾਲ punjab ਦੇ ਅੰਦਰ ਲੋਕਾਂ 'ਚ ਇਹ ਉਹਨਾਂ ਦੇ ਮਨਾਂ 'ਚ ਗੱਲ ਬਸਦੀ ਜਾ ਰਹੀ ਹੈ ਕਿ ਜੇ punjab ਨੂੰ ਕੋਈ ਪਾਰਟੀ ਬਚਾ ਸਕਦੀ ਹੈ ਉਹ ਆਮ ਆਦਮੀ ਪਾਰਟੀ ਹੈ। ਸੋ ਮੈਂ ਸਮਝਦਾ ਕਿ
ਆਹੀ ਆਹੀ ਵੱਡਾ ਕਾਰਨ ਹੈ ਇਸ ਬਦਲਾਅ ਦਾ।
ਦੇਖੋ ਕਿਸੇ ਨੂੰ ਲੋਕ ਅਸੀਂ ਜਿਹੜਾ ਪੋਲੀਟੀਕਲ ਬੰਦਾ ਉਹਦੀ ਕੀ ਮਨਸ਼ਾ ਹੁੰਦੀ ਹੈ? ਮਨਸ਼ਾ ਤਾਂ ਉਹਦੀ ਇਹੀ ਹੁੰਦੀ ਹੈ ਕਿ ਜਿੱਥੇ ਮੈਂ ਰਹਿੰਦਾ ਆ ਉਹ ਡਿਵੈਲਪ ਹੋਵੇ, ਉੱਥੇ ਲੋਕ ਸੁਖੀ ਬਸਣ, ਉੱਥੇ ਸ਼ਾਂਤੀ ਹੋਵੇ। ਉਹ ਕਹਿੰਦਾ ਮੈਨੂੰ ਲੱਗਦਾ ਕਿ ਲੋਕਾਂ ਨੂੰ ਲੱਗਦਾ ਕਿ ਇਹ ਬੈਟਰ ਕਰ ਰਹੇ ਆ, ਇਸੇ ਕਰਕੇ ਲੀਡਰ ਵੀ ਇੱਧਰ ਆ ਰਹੇ ਆ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਨਵੇਂ ਸਾਲ ਦੇ ਆਗਾਜ਼ ਦੇ ਨਾਲ ਹੀ punjab ਦਾ ਸਿਆਸੀ ਅਖਾੜਾ ਜਿਹੜਾ ਉਹ ਵੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਜਿਸ ਢੰਗ ਦੇ ਨਾਲ ਅੱਜ ਇੱਕ ਵੱਡੀ ਸਿਆਸੀ ਹਲਚਲ ਹੋਈ ਹੈ, Jasvir Garhi ਜਿਹੜੇ ਨੇ ਉਹ ਜਿਸ ਢੰਗ ਦੇ ਨਾਲ ਹੁਣ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਚੁੱਕੇ ਨੇ ਔਰ ਸਿੱਧੇ ਤੌਰ ਤੇ ਉਹ ਇਸ ਲਈ ਪਾਰਟੀ ਦੀ ਨੀਤੀਆਂ ਨੂੰ ਕਹਿ ਰਹੇ ਨੇ ਕਿ ਜਿਹੜੀਆਂ ਨੀਤੀਆਂ ਪਾਰਟੀ ਦੀਆਂ ਨੇ ਉਹ ਇਹਨਾਂ ਨੂੰ ਪ੍ਰਭਾਵਿਤ ਕਰਦੀਆਂ ਨਜ਼ਰ ਆਈਆਂ ਨੇ। ਪੰਡੋਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਇੱਕ ਵੱਡੀ ਜਿਹੜੀ Joining ਹੋਈ ਹੈ ਔਰ ਕਿਤੇ ਨਾ ਕਿਤੇ ਵੱਡਾ ਹੁੰਗਾਰਾ ਲਗਾਤਾਰ ਆਮ ਆਦਮੀ ਪਾਰਟੀ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ? ਬਾਨਵੇਂ ਚੁਣ ਕੇ ਆਏ ਸੀ ਵਿਧਾਨ ਸਭਾ, ਪਚਾਨਵੇਂ ਹੋ ਗਏ ਹੁਣ। ਡਾਕਟਰ ਸੁੱਖੀ ਕਹਿ ਰਹੇ ਹਜੇ ਹੋਰ ਵੀ ਕਈ ਪਾਈਪਲਾਈਨ ਦੇ ਵਿੱਚ ਵੱਡੇ ਲੀਡਰ ਨੇ ਜਿਹੜੇ ਜੁਆਇਨ ਕਰ ਸਕਦੇ ਨੇ।
ਦੇਖੋ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਜਿਹੜੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵ ਪ੍ਰਭਾਵਿਤ ਹੋ ਕੇ ਅੱਜ ਬਹੁਜਨ ਸਮਾਜ ਪਾਰਟੀ ਦੇ ਤਿੰਨੇ ਵੱਡੇ ਆਗੂ ਜਿਹੜੇ punjab ਦੇ ਜਸਵੀਰ ਸਿੰਘ ਗੜ੍ਹੀ ਪ੍ਰਧਾਨ ਰਹੇ ਨੇ, ਤੇ ਉਹ ਅੱਜ ਆਮ ਆਦਮੀ ਪਾਰਟੀ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਤੇ ਡਾਕਟਰ ਸੁਖਵਿੰਦਰ ਕੌਰ ਸੁੱਖੀ ਦੇ ਯਤਨਾਂ ਦੇ ਸਦਕਾ ਇਹ ਤਿੰਨੇ ਵੀਰ ਅੱਜ ਸ਼ਾਮਲ ਹੋਏ ਨੇਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਤਾਂ ਲੱਗਦਾ ਸਫਾਇਆ ਹੋ ਜਾਊਗਾ, ਇੰਨੇ ਲੋਕ ਸਾਡੇ ਤੇ ਹੈਗੇ ਨੇ ਕਹਿਣੇ 'ਚ ਨੇਗੇ, ਯਾਨੀ ਕਿ ਆਉਣ ਨੂੰ ਤਿਆਰ ਨੇਗੇ, ਟੱਚ ਦੇ ਵਿੱਚ ਨੇਗੇ।
ਟੱਚ 'ਚ ਨੇ, ਕਿਹੜੇ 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 ਨੇ, ਕਿਸ ਕਿਸ ਪਾਰਟੀਆਂ ਦੇ ਨੇ ਜਿਹੜੇ ਟੱਚ 'ਚ ਨੇ?
ਨਹੀਂ, ਇੱਦਾਂ ਨਾ ਨਾ ਤਾਂ ਤੇ ਨਾ ਇਹਦਾ ਇੱਦਾਂ ਹੀ ਪਤਾ ਲੱਗਦਾ ਹੁੰਦਾ ਤੇ ਸਾਹਮਣੇ ਆ ਜਾਣ, ਪਰ ਵੱਡੀ ਤਾਦਾਦ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਲੋਕ ਸ਼ਾਮਲ ਹੋਣ ਨੂੰ ਬਹੁਜਨ ਸਮਾਜ ਪਾਰਟੀ ਦੇ ਤੇ ਹੋਰ ਵੀ ਅਕਾਲੀ ਦਲ ਦੇ ਤੇ ਹੋਰ ਕਾਫੀ ਜਿਹੜੇ ਲੋਕ ਨੇ, ਜਿਹੜੇ ਰਾਜਸੀ ਲੋਕ ਨੇ, ਉਹ ਬਹੁਜਨ ਸਮਾਜ ਆਪਣੇ ਆਮ ਆਦਮੀ ਪਾਰਟੀ ਨਾਲ ਜੁੜਨ ਨੂੰ ਤਿਆਰ ਆ। ਤੇ ਕਿਉਂਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਜਿਹੜੇ ਕੰਮ ਨੇਗੇ, ਜਿਹੜਾ ਉਹਨਾਂ ਦਾ ਦਿਲੋਂ ਲਗਾਵ ਆ ਗਰੀਬਾਂ ਨਾਲ, ਜੋ ਸਭ ਤੋਂ ਵੱਡਾ ਉਹਨਾਂ ਨੇ ਕੰਮ ਕੀਤਾ ਜਿੱਥੋਂ ਲੋਕ ਪ੍ਰਭਾਵਿਤ ਨੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਜਿਹੜੀ ਤਸਵੀਰ ਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤਸਵੀਰ ਆ, ਜਦੋਂ ਦਫ਼ਤਰਾਂ ਵਿੱਚ ਪਹਿਲਾਂ ਹੀ ਲਾਤੀ, ਉਹ ਤੋਂ ਲੋਕ ਬਹੁਤ ਪ੍ਰਭਾਵਿਤ ਹੋਏ ਨੇ, ਜਿਹਦੀ ਕਰਕੇ ਉਹਦੀ ਸੋਚ ਨੂੰ ਇਹ ਘਰ ਘਰ ਲੈ ਕੇ ਜਾ ਰਹੇ ਨੇ। ਪਹਿਲਾਂ ਵਾਲੀਆਂ ਪਾਰਟੀਆਂ ਸਿਰਫ ਫੁੱਲ ਮਾਲਾ ਕਰਦੀਆਂ ਸੀਗੀਆਂ, ਤੇ ਚਾਹੇ ਲਾ ਲਓ ਬੀਜੇਪੀ ਹੋਈ, ਕਾਂਗਰਸੀ ਹੋਈ ਜਾਂ ਅਕਾਲੀ ਹੋਏ, ਇਹ ਸਿਰਫ ਫੁੱਲ ਮਾਲਾ ਭਰਾਉਂਦੇ ਸੀ, ਗਲੇ ਨਹੀਂ ਸੀ ਲਾਉਂਦੇ। ਗਲੇ ਆਮ ਆਦਮੀ ਪਾਰਟੀ ਨੇ ਲਾਇਆ, ਤਾਂ ਕਰਕੇ ਇੱਥੇ ਲੋਕ ਜਿਹੜੇ ਸ਼ਾਮਲ ਹੋ ਰਹੇ ਨੇ।
ਐਮਐਲਏ ਸਾਹਿਬ, ਇੱਕ ਇਸ ਤੋਂ ਹਟ ਕੇ ਸਵਾਲ ਹੈ, ਕਿਸਾਨ ਜਿਹੜੇ ਹਰਿਆਣਾ ਬਾਰਡਰਾਂ ਦੇ ਉੱਪਰ ਡਟੇ ਹੋਏ ਨੇ, ਉਹ ਸਰਕਾਰ ਨੂੰ ਬੇਨਤੀ ਕਰ ਰਹੇ ਨੇ ਕਿ ਵਿਧਾਨ ਸਭਾ ਦਾ ਇਜਲਾਸ ਬੁਲਾਓ, ਜਿਸ ਦੇ ਵਿੱਚ ਉਹਨਾਂ ਦੀ ਮੰਗਾਂ ਦੇ ਉੱਪਰ ਸਹਿਮਤੀ ਬਣਾ ਕੇ ਇੱਕ ਮਤਾ ਜਿਹੜਾ ਸੈਂਟਰ ਨੂੰ ਭੇਜਿਆ ਜਾਏ। ਇਸ ਦੇ ਨਾਲ ਨਾਲ ਜਿਹੜੀ ਨਵੀਂ ਖੇਤੀ ਨੀਤੀ ਆ ਰਹੀ ਹੈ, ਉਸ ਦੇ ਖਲੜੇ ਨੂੰ ਰਿਜੈਕਟ ਕਰਕੇ ਵੀ ਮਤਾ ਜਿਹੜਾ ਉਹ ਦਿੱਲੀ ਨੂੰ ਭੇਜਿਆ ਜਾਏ, ਤਾਂ ਕਿ ਇੱਕ ਸਟੀਕ ਮੈਸੇਜ ਪੰਜਾਬ ਦੀ ਤਰਫੋਂ ਜਾਏ। ਤੇ ਇਸ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਮੁੱਖ ਮੰਤਰੀ ਸਾਹਿਬ ਦੇ ਨਾਲ ਜਾਂ ਪਾਰਟੀ ਦੇ ਹੋਰ ਲੀਡਰਾਂ ਦੇ ਨਾਲ?
ਅੱਜ ਤਾਂ ਨਹੀਂ ਗੱਲਬਾਤ ਹੋਈ। ਪਹਿਲਾਂ ਸਾਡੇ ਮਾਨਯੋਗ ਜਿਹੜੇ ਪਾਰਟੀ ਦੇ ਪ੍ਰਧਾਨ ਆ ਸ੍ਰੀ ਅਮਨ ਅਰੋੜਾ ਜੀ ਜਾ ਕੇ ਆਏ ਨੇਗੇ, ਉਹਨਾਂ ਨੇ ਡਿਸਕਸ ਕੀਤੀ ਆ। ਇਹਦਾ ਜਿਹੜਾ ਗੱਲ ਆ ਉਹ ਜਲਦੀ ਹੈ ਜਿਹੜਾ ਮਸਲੇ ਦਾ ਹੱਲ ਨਿਕਲ ਜੂਗਾ, ਵੈਸੇ ਹੋਣਾ ਚਾਹੀਦਾ। ਮੇਰਾ ਕਹਿਣ ਦਾ ਭਾਵ ਅਸੀਂ ਤਾਂ ਉਹਨਾਂ ਦੇ ਪੱਖ ਦੇ ਵਿੱਚ ਆ, ਪਰ ਕਾਰਨ ਇਹ ਆ ਵੀ ਕਈ ਵਾਰੀ ਤੇ ਨਹੀਂ, ਇਹ ਮੈਂ ਤਾਂ ਨਹੀਂ ਕਹਿ ਸਕਦਾ, ਮੈਂ ਤਾਂ ਇੱਕ ਐਮ ਐਲ ਏ ਆ, ਇਹ ਪਾਰਟੀ ਪ੍ਰਧਾਨ ਨਹੀਂ ਦੱਸ ਸਕਦੇ।
ਕਿਆ ਇਜਲਾਸ ਬੁਲਾਉਣ ਜਾ ਰਹੇ ਹੋ?
ਉਹ ਜਾ ਕੇ ਆਏ ਨੇ, ਉਹਨਾਂ ਨੇ ਜ਼ਰੂਰ ਇਹਨਾਂ ਦੇ ਮੁੱਖ ਮਾਨਯੋਗ ਸੀ ਐਮ ਸਾਹਿਬ ਨਾਲ ਤੇ ਕੱਲ੍ਹ ਉਹ ਦਿੱਲੀ ਵੀ ਗਏ ਨੇ, ਉਹ ਗੱਲ ਕਰਨਗੇ ਇਸ ਤੇ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ, ਪਾਰਟੀ ਨੂੰ ਵੱਡਾ ਹੁੰਗਾਰਾ ਵੀ ਮਿਲਦਾ ਨਜ਼ਰ ਆ ਰਿਹਾ। Jasvir Garhi ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਿਰ ਉਹਨਾਂ ਦਾ ਇਸ Joining ਨੂੰ ਲੈ ਕੇ ਕੀ ਕੁਝ ਕਹਿਣਾ ਹੈ।